ਵਿਧਾਨ ਸਭਾ ਦੇ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਹੀ ਜਿਹੜਾ ਰੂਪ ਦੇਖਣ ਨੂੰ ਮਿਲਿਆ। ਉਹਨਾਂ ਨੇ ਤਮਾਮ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਅਪੀਲ ਕੀਤੀ ਹੈ ਕਿ ਅੱਜ ਤੋਂ ਬਾਅਦ ਆਪਾਂ ਇੱਕ ਦੂਜੇ ਦੇ ਪਰਿਵਾਰਾਂ ਨੂੰ ਗਲਤ ਨਹੀਂ ਬੋਲਾਂਗੇ।
ਅੱਜ ਸਵੇਰੇ ਟੀਵੀ ਤੇ ਪਤਾ ਲੱਗਿਆ ਕਿ ਸ਼ੰਭੂ ਤੋਂ ਲੁਧਿਆਣੇ ਤੱਕ, ਸਾਹਨੇਵਾਲ ਤੱਕ ਸੱਤ ਰੇਲਵੇ ਸਟੇਸ਼ਨਾਂ ਦਾ ਅਪਗ੍ਰੇਡੇਸ਼ਨ ਹੋਣਾ, ਤਾਂ ਆਬਵੀਅਸਲੀ ਰੇਲਵੇ ਸੈਂਟਰ ਨਾਲ ਰਿਲੇਟਡ। Punjab ਸਰਕਾਰ ਨੂੰ ਕੋਈ ਸੱਦਾ ਨਹੀਂ ਦਿੰਦੇ ਜੀ, ਵਰਚੁਅਲੀ ਪ੍ਰਧਾਨ ਮੰਤਰੀ ਜੀ ਉੱਥੋਂ ਕਰ ਰਹੇ ਨੇ ਤੇ ਰਾਜਪਾਲ ਸਾਹਿਬ, ਗਵਰਨਰ ਸਾਹਿਬ ਉੱਥੇ ਖੰਨੇ ਬੈਠੇ ਨੇ ਚੀਫ ਗੈਸਟ। ਮਤਲਬ ਕੀ ਨਵਾਂ ਪਾਵਰ ਸੈਂਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਫਿਰ ਪੈਸਾ ਉਹ ਹੈ ਉਹ ਜਾਂ ਜਾਂ ਪੈਸਾ ਉਹ ਹੈ ਉਹ ਜਿਹੜਾ, ਇੱਕ ਮਿੰਟ ਪ੍ਰਗਟ ਜੀ ਮੈਨੂੰ ਬੋਲ ਲੈਣ ਦਿਓ, ਕਿ ਜਿਹੜਾ ਜਿਹੜਾ Punjab ਨੇ ਨਹੀਂ ਦਿੱਤਾ, ਟੈਕਸ ਦਾ ਪੈਸਾ ਤਾਂ Punjab ਦਾ ਵੀ ਗਿਆ, ਇਹਨੂੰ ਇਹ ਕਿਉਂ ਸਮਝਿਆ ਜਾ ਰਿਹਾ ਕਿ ਇਹਦੇ ਵਿੱਚ Punjab ਸਰਕਾਰ ਨਹੀਂ ਵਿੱਚ ਆਊਗੀ ਜਾਂ ਕੋਈ ਮੰਤਰੀ ਜਾਂ ਉੱਥੇ ਨਾਰੇ ਲੱਗਣ ਲੱਗ ਜਾਂਦੇ ਆ ਜੀ, ਉੱਥੇ ਬੀਜੇਪੀ ਉਹਨੂੰ ਆਪਦਾ ਪ੍ਰੋਗਰਾਮ ਬਣਾ ਲੈਂਦੀ ਹੈ। ਜੇ ਰੇਲਵੇ ਤੁਹਾਡਾ ਹੈਗਾ, ਜੇ ਕੱਲ ਨੂੰ ਕੋਈ ਐਵੀਏਸ਼ਨ ਵੀ ਤੁਹਾਡਾ, ਤੁਸੀਂ ਆਦਮਪੁਰ ਵਾਲੇ ਏਅਰਪੋਰਟ ਦਾ ਵੀ ਇਦਾਂ ਉਦਘਾਟਨ ਕਰਤਾ, ਜਿਹੜੀਆਂ ਉਹਦੇ ਨੂੰ ਸੜਕਾਂ ਲੱਗਣਗੀਆਂ, ਉੱਥੇ ਟਰਮੀਨਲ ਬਣੂਗਾ, ਉਹਦੇ ਪੈਸੇ ਤਾਂ Punjab ਗਵਰਨਮੈਂਟ ਦੇ ਰਹੀ ਹੈ। ਇਹਦੇ 'ਚ ਕੀ ਹੁਣ ਪ੍ਰਧਾਨ ਮੰਤਰੀ ਸਾਹਿਬ ਨੂੰ ਹਜੇ ਵੀ ਮਤਲਬ ਕੋਈ ਨਾਮ ਦੀ ਇੱਛਾ ਹੈ ਕਿ ਕਿ ਮੇਰਾ ਨਾਮ ਹੋਵੇ, ਮੇਰੀਆਂ ਫੋਟੋਆਂ ਛਪਣ? ਸੋ ਇਹ ਤਾਂ ਫਿਰ ਭਰਨੀ ਨਹੀਂ ਇੱਛਾ ਤਾਂ। ਤੇ ਨਾਲੇ ਤਾਂ ਕਹਿੰਦੇ ਹੋ ਕਿ ਸਾਡੀਆਂ ਗਰੰਟੀਆਂ ਨੇ, ਸਾਡਾ ਚੱਲਦਾ ਹੈ, ਸਾਨੂੰ ਤਾਂ ਜਿੱਥੇ ਮਰਜ਼ੀ ਜਿਹੜਾ ਅਸੀਂ ਚਲੇ ਜਾਈਏ ਤੇ ਸਾਡੀ ਗਰੰਟੀ ਚੱਲ ਜਾਂਦੀ ਹੈ। ਤੇ ਨਾਲੇ ਕਹਿੰਦੇ ਹੋ ਕਿ ਤੁਸੀਂ Punjab ਸਰਕਾਰ, ਜੇ ਕੋਈ ਨੁਮਾਇੰਦਾ ਜਾ ਕੇ ਉੱਥੇ ਬੋਲ ਲੇ ਤਾਂ ਉੱਥੇ ਵਿਰੋਧ ਹੁੰਦਾ। ਅਸ਼ਵਨੀ ਜੀ, ਬਠਿੰਡੇ ਹੋਇਆ ਵਿਰੋਧ, ਬਠਿੰਡੇ ਵਿਰੋਧ ਹੋਇਆ ਜਦੋਂ ਅਕਾਲੀ ਦਲ ਦੇ ਨੁਮਾਇੰਦੇ ਬੋਲਣ ਲੱਗੇ ਉੱਥੇ ਮੋਦੀ ਮੋਦੀ। ਮਤਲਬ ਇਹ ਇਸ ਕਿਸਮ ਦੀਆਂ ਵਿਕਾਸ ਦੇ ਕੰਮਾਂ 'ਚ ਜੇ ਆਪਾਂ ਨਾ ਰਾਜਨੀਤੀ ਵਾੜੀਏ ਤਾਂ ਮੇਰੇ ਖਿਆਲ 'ਚ ਵਧੀਆ ਰਹੂਗਾ। ਅਸੀਂ ਵੀ ਕਹਿੰਦੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਇੱਥੇ ਆਉਂਦੇ ਨੇ ਜਾਂ ਹੋਮ ਮਿਨਿਸਟਰ ਸਾਹਿਬ ਜਦੋਂ ਇੱਥੇ Punjab 'ਚ ਆਉਂਦੇ ਨੇ, ਅਸੀਂ ਅੱਖਾਂ ਵਿਛਾ ਕੇ welcome ਕਰਦੇ ਹਾਂ, ਕਿਉਂਕਿ ਸਾਡਾ ਫਰਜ਼ ਬਣਦਾ, ਅਸੀਂ ਮੇਜ਼ਬਾਨ ਹਾਂ ਜਿਹਦੇ ਜਿੰਨੇ ਵੀ ਫੰਕਸ਼ਨ ਕਰਦੇ, ਬਲਕਿ ਮੈਂ ਮੰਗ ਕੇ ਲੈ ਕੇ ਆਉਣਾ ਉੱਥੋਂ ਫੰਕਸ਼ਨ, ਆ ਕੇ ਦੇਖ ਸਕਦੇ ਹੋ। ਸੋ ਨਾਲ ਨਾਲ ਮੈਂ ਵੀ ਸਾਡੇ ਵੀ ਜਿੰਨੇ ਵੀ ਐਮਐਲਏ ਸਾਹਿਬਾਨ ਨੇ ਜਾਂ ਜਿਹੜੇ ਲੀਡਰ ਸਾਹਿਬਾਨ ਨੇ, ਮੈਂ ਵਿਰੋਧੀ ਪਾਰਟੀਆਂ ਦੇ ਜਿੰਨੇ ਵੀ ਲੀਡਰ ਸਾਹਿਬਾਨ ਨੇ, ਬਹੁਤਿਆਂ ਨੂੰ ਟਿਕਟਾਂ ਮਿਲਣਗੀਆਂ, ਬਹੁਤੇ ਸਟਾਰ ਪ੍ਰਚਾਰਕ ਹੋਣਗੇ। ਕੋਈ ਇਹੋ ਜਿਹੀ ਨਿੱਜੀ ਜਾਂ ਕੋਈ ਇਹੋ ਜਿਹੀ ਕੋਈ ਟਿੱਪਣੀ ਜਿਹੜੀ ਜਿਹਦੇ ਨਾਲ ਕੋਈ ਕਿਸੇ ਨੂੰ ਹਰਟ ਹੁੰਦਾ ਹੋਵੇ, ਸੰਵੇਦਨਸ਼ੀਲਤਾ ਥੋੜ੍ਹੀ ਜਿਹੀ ਖਿਆਲ ਰੱਖ ਕੇ ਇੱਕ ਦੂਜੇ ਨੂੰ, ਪਾਰਟੀਆਂ ਨੂੰ ਜ਼ਰੂਰ, ਇੱਕ ਦੂਜੇ ਦੀ ਪਾਰਟੀਆਂ ਨੂੰ ਜਾਂ ਉਹਦੇ ਕੰਮਾਂ ਕਾਰਾਂ ਨੂੰ ਜ਼ਰੂਰ ਨਿੰਦੋ, ਜ਼ਰੂਰ ਉਹਨਾਂ 'ਚ ਨੁਕਸ ਕੱਢੋ, ਤਾਂ ਲੋਕ ਜਿਹੜੇ ਨੇ ਫੈਸਲਾ ਲੋਕ ਕਰਨਗੇ। ਪਰ ਨਿੱਜੀ ਹਮਲਿਆਂ ਤੋਂ ਜਾਂ ਨਿੱਜੀ ਜਿਹੜੀਆਂ ਟਿੱਪਣੀਆਂ ਤੋਂ ਜੇ ਬਚਿਆ ਜਾਵੇ ਤਾਂ ਮੈਨੂੰ ਲੱਗਦਾ ਜ਼ਿਆਦਾ ਬੈਟਰ ਹੋਊਗਾ। ਤੇ Punjab ਦਾ ਜਿਹੜਾ ਇਸ ਗੱਲੋਂ ਨਾਮ ਜਿਹੜਾ ਉਹ ਅਸੀਂ, ਮੈਂ ਆਪਣੇ, ਕਿਉਂਕਿ ਮੈਂ ਪ੍ਰਧਾਨ ਹਾਂ ਪਾਰਟੀ ਦਾ ਸੰਗਠਨ ਦੇ ਤੌਰ ਤੇ ਵੀ, ਤਾਂ ਮੈਂ ਆਪਣੇ ਜਿੰਨੇ ਵੀ ਸਾਡੇ ਪ੍ਰਚਾਰਕ ਹੋਣਗੇ ਜਾਂ ਜਿੰਨੇ ਸਾਡੇ ਜਿਹੜੇ ਇਲੈਕਸ਼ਨ ਦੇ ਵਿੱਚ ਕੰਪੇਨ ਕਰਨਗੇ। ਮੈਂ ਸਪੈਸ਼ਲੀ ਉਹਨਾਂ ਨੂੰ ਹੁਣ ਅਗਲੇ ਦਿਨਾਂ 'ਚ ਬੁਲਾ ਕੇ ਇਹ ਗੱਲ ਕਹਿਣੀ ਹੈ ਕਿ ਕਿਸੇ ਵੀ ਬੰਦੇ ਦੇ ਖਿਲਾਫ ਨਿੱਜੀ ਜਾਂ ਪਰਿਵਾਰ ਨਾਲ ਸੰਬੰਧਿਤ ਜਾਂ ਉਹਦੇ ਕੋਈ ਹੋਰ ਕੰਮਕਾਰ ਨਾਲ ਸੰਬੰਧਿਤ ਇਸ ਤਰ੍ਹਾਂ ਦਾ ਕੁਝ ਨਹੀਂ ਕਹਿਣਾ। ਸਿਰਫ ਜੇ ਕਹਿਣਾ ਹੈ ਤਾਂ ਉਹਨਾਂ ਦੀ ਕਾਰਗੁਜ਼ਾਰੀ ਨਾਲ ਆਪਣੀ ਕਾਰਗੁਜ਼ਾਰੀ ਨੂੰ ਤੁਸੀਂ ਜਿਹੜਾ ਉਹ ਕੰਪੇਅਰ ਕਰ ਲਿਓ ਕਿ ਉਹਨਾਂ ਵੇਲੇ ਐਂ ਹੋਇਆ ਸੀ, ਅਸੀਂ ਐਂ ਕਰਤਾ, ਉਹਨਾਂ ਵੇਲੇ ਐਂ ਨਹੀਂ ਹੋਇਆ, ਅਸੀਂ ਆਹ ਕਰ ਲਿਆ। ਸੋ ਇਹ ਜ਼ਿਆਦਾ ਬੈਟਰ ਇੱਕ ਤਰੀਕਾ ਹੋ ਸਕਦਾ ਸਰ। ਤੇ ਮੈਨੂੰ ਨਹੀਂ ਲੱਗਦਾ ਫਿਰ ਜੇ ਇਦਾਂ ਹੋਊਗਾ ਤਾਂ ਫਿਰ ਆਪਾਂ ਪੂਰੇ ਦੇਸ਼ ਦੇ ਵਿੱਚ ਆਪਾਂ ਸੀਨਾ ਤਾਣ ਕੇ ਕਹਿ ਸਕਦੇ ਹਾਂ ਕਿ ਅਸੀਂ ਉਹ Punjab ਦੇ ਲੋਕ ਹਾਂ ਜਿਹੜੇ ਜਦੋਂ ਕੋਈ ਸਾਡੇ ਤੇ ਬਾਹਰੋਂ ਕੋਈ ਹਮਲਾ ਕਰੇ ਫਿਰ ਅਸੀਂ ਇਕੱਠੇ ਹਾਂ, ਪਰ ਡੈਮੋਕ੍ਰੈਟਿਕ ਤਰੀਕੇ ਨਾਲ ਲੜਨ ਵਾਸਤੇ ਸਾਡੇ ਕੋਲ ਤਰੀਕੇ ਜਿਹੜੇ ਨੇ ਉਹ ਉਹ ਇਸ ਤਰ੍ਹਾਂ ਦੇ ਨੇ ਕਿ ਅਸੀਂ ਕਿਸੇ ਇੱਕ ਦੂਜੇ ਨੂੰ ਲਾਹਨਤਾਂ ਤੋਹਮਤਾਂ ਵਾਲੇ ਚੱਕਰ 'ਚ ਨਹੀਂ ਪਵਾਂਗੇ। ਪਿਛਲੇ ਦਿਨਾਂ 'ਚ ਹੋਈਆਂ ਇਦਾਂ ਦੀਆਂ, ਪਿਛਲੇ ਇੱਕ ਸਾਲ ਦੇ ਵਿੱਚ ਲਗਭਗ ਕਾਫੀ ਵਾਰ ਇਦਾਂ ਹੋਇਆ ਕਿ ਟਕਰਾਓ ਨਿੱਜੀ ਪੱਧਰ ਤੇ ਚਲੇ ਗਏ। ਕੋਈ ਗੱਲ ਨਹੀਂ, ਕਈ ਵਾਰੀ ਜਜ਼ਬਾਤੀ ਹੋ ਕੇ ਹੋ ਜਾਂਦਾ ਹੈ।
ਦੂਸਰੀ ਗੱਲ, ਮੁੱਖ ਮੰਤਰੀ ਸਾਹਿਬ ਨੇ ਇੱਥੇ ਜ਼ਿਕਰ ਕੀਤਾ ਪ੍ਰਧਾਨ ਮੰਤਰੀ ਦਾ ਕਿ ਉਹ ਕ੍ਰੈਡਿਟ ਵਾਰ ਦੇ ਵਿੱਚ ਕਿਸੇ ਸਟੇਟ ਗਵਰਨਮੈਂਟ ਨੂੰ, ਕਿਸੇ ਨੂੰ ਵੀ ਬਖਸ਼ਦੇ ਨਹੀਂ। ਮੈਂ ਬਿਲਕੁਲ ਸਹਿਮਤ ਹਾਂ, ਬਟ ਮੈਂ ਛੋਟੇ ਲੈਵਲ ਤੇ ਹੀ ਜਾਣਾ ਚਾਹੁੰਦਾ। ਤੁਹਾਡਾ ਦਾਸ ਜਦੋਂ ਰਾਜ ਸਭਾ ਦਾ ਮੈਂਬਰ ਸੀ, ਆਪਣੀ ਟਰਮ ਪੂਰੀ ਹੋਣ ਤੋਂ ਪਹਿਲੇ ਮੈਂ ਅਸਤੀਫਾ ਦਿੱਤਾ ਸੀ ਦੋ ਮਹੀਨੇ ਪਹਿਲੇ। ਜਿਹੜੇ ਐਮਪੀ ਲੈਡ ਫੰਡ ਦੇ ਪੈਸੇ ਸਨ, ਉਹ ਮੇਰੇ ਜ਼ਿਲ੍ਹੇ ਦੇ ਵਿੱਚ ਖਰਚਣ ਵਾਸਤੇ ਆਏ। ਤੁਹਾਡੀ ਸਰਕਾਰ ਦੇ ਉਦੋਂ ਦੇ ਰੂਰਲ ਡਿਵੈਲਪਮੈਂਟ ਮੰਤਰੀ ਸਾਹਿਬ ਨੇ ਪਹਿਲੇ ਉਹ ਜਿਹਦੇ ਤੇ ਕੋਈ ਹੱਕ ਸੂਬੇ ਦੀ ਸਰਕਾਰ ਦਾ ਹੈ ਨਹੀਂ ਸੀ, ਉਹਨਾਂ ਤੇ ਰੋਕ ਲਾਈ। ਤੁਹਾਨੂੰ ਮੈਨੂੰ ਲਿਖਣਾ ਪਿਆ, ਚੀਫ ਸੈਕਟਰੀ ਸਾਹਿਬ ਨੂੰ ਲਿਖਣਾ ਪਿਆ, ਡਿਪਟੀ ਕਮਿਸ਼ਨਰ ਨੂੰ ਲਿਖਣਾ ਪਿਆ, ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖਣਾ ਪਿਆ। ਫਿਰ ਤੁਹਾਡਾ ਕੰਮ ਸ਼ੁਰੂ ਕੀਤਾ। ਚਲੋ ਮਿਹਰਬਾਨ ਆ ਮੈਂ, ਤੁਹਾਡਾ ਕੰਮ ਸ਼ੁਰੂ ਹੋ ਗਿਆ। ਹੁਣ ਮੈਨੂੰ ਪਤਾ ਲੱਗਾ ਕੱਲ ਤੁਹਾਡੀ ਪਾਰਟੀ ਦੇ ਇੱਕ ਜਿਹੜੇ ਆਪਣੇ ਆਪ ਨੂੰ ਚੇਅਰਮੈਨ ਡਿਸਟ੍ਰਿਕਟ ਪਲੈਨਿੰਗ ਬੋਰਡ ਦੱਸਦੇ ਨੇ, ਉਹਨਾਂ ਨੇ ਪੰਦਰਾਂ ਸਟੋਨ ਤਿਆਰ ਕਰ ਲਏ ਐਮਪੀ ਲੈਡ ਫੰਡ ਪ੍ਰਤਾਪ ਸਿੰਘ ਬਾਜਵਾ ਦਾ ਨੀਂਹ ਪੱਥਰ ਉਹ ਤੁਹਾਡਾ ਨੁਮਾਇੰਦਾ ਰੱਖ ਰਿਹਾ। ਇਹ ਤੇ ਫਰਕ ਕੀ ਫਿਰ ਜੀ? ਜੋ ਨਰਿੰਦਰ ਮੋਦੀ ਜੀ ਕਰ ਰਹੇ ਨੇ, ਉਹ ਤੁਹਾਡੇ ਨੁਮਾਇੰਦੇ ਕਰ ਰਹੇ, ਉਹ ਤੁਹਾਡੀ ਸਰਕਾਰ ਕਰ ਰਹੀ ਹੈ। ਜਾਂ ਤੇ ਡਾਇਰੈਕਸ਼ਨ ਜਾਰੀ ਕਰੋ ਹੁਣੇ। Please ask the rural development minister, he should uh, assure the house, on the floor of the house, give an assurance that this kind of a illegal act will not take place. ਤੇ ਜਾਂ ਫਿਰ ਨਿਰਾ ਫਿਰ ਆਪਾਂ ਆ ਲੋਕਾਂ ਦੀ ਗੈਲਰੀ ਵਾਸਤੇ ਨਿਰਾ ਲੈਕਚਰ ਹੀ ਕੀਤਾ, which has no meaning. ਆ let us see, ਅੱਜ ਪਹਿਲੀ ਟੈਸਟ ਹੀ ਤੁਹਾਡਾ ਹੀ ਵੇਖ ਲਈਏ ਕਿ ਜੋ ਆਪਾਂ ਮੋਦੀ ਸਾਹਿਬ ਤੇ ਗੱਲ ਕਹਿਣਾ ਚਾਹੁੰਦੇ ਹਾਂ, ਜੇ ਤੁਸੀਂ ਅਸ਼ੋਰੈਂਸ ਦਿੰਦੇ ਹੋ ਕਿ ਇਸ ਕਿਸਮ ਦਾ ਨਜਾਇਜ਼ ਕੰਮ ਨਹੀਂ ਹੋਏਗਾ ਜਿੱਥੇ ਕੋਈ ਸਟੇਟ ਦਾ ਫੰਡ ਨਹੀਂ, it is Government of India's fund, ਨੀਂਹ ਪੱਥਰ ਤੁਹਾਡਾ ਬੰਦਾ ਰੱਖ ਰਿਹਾ, ਤਾਂ what kind of assurance is this?
ਠੀਕ ਹੈ, ਤੁਹਾਡੀ ਆ ਗਈ ਤੁਹਾਡੀ ਗੱਲ। ਠੀਕ।
ਹਾਂ, ਇੱਕ ਦੂਜੇ ਦੇ ਕੰਮਾਂ ਦੀ ਜ਼ਰੂਰ ਤੁਲਨਾ ਕਰਾਂਗੇ। ਤੇ ਉਹਨਾਂ ਨੇ ਕਿਹਾ ਕਿ ਇੱਕ ਦੂਜੇ ਤੇ ਨਿੱਜੀ ਜਿਹੜੀ ਸ਼ਬਦ ਬੋਲਦੇ ਆ, ਨਿੱਜੀ ਸ਼ਬਦਾਵਲੀ ਬੋਲਦੇ ਆ, ਗਲਤ ਸ਼ਬਦਾਵਲੀ ਬੋਲਦੇ ਆ, ਉਹ ਤੋਂ ਗੁਰੇਜ਼ ਕਰੀਏ ਤੇ ਅਪੀਲ ਕੀਤੀ ਕਿ ਅੱਗੇ ਤੋਂ ਅਜਿਹਾ ਨਾ ਹੋਵੇ। ਲੋਕ ਸਭਾ ਚੋਣਾਂ ਨੂੰ ਲੈ ਕੇ ਅਪੀਲ ਕੀਤੀ ਹੈ। ਤੇ ਉਧਰ ਦੂਜੇ ਪਾਸੇ ਉਧਰ ਪ੍ਰਧਾਨ ਮੰਤਰੀ ਤੇ ਵੀ ਜੰਮ ਕੇ ਵਰੇ ਨੇ। ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਅੱਜ ਰੇਲਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ ਸੀ, ਨਵੀਆਂ ਲਾਈਨਾਂ ਜਿਹੜੀਆਂ ਪਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਵਰਚੁਅਲ ਰੈਲੀਆਂ ਕੀਤੀਆਂ ਜਾ ਰਹੀਆਂ ਨੇ Punjab ਦੇ ਵਿੱਚ, ਸਾਨੂੰ ਹਿੱਸਾ ਨਹੀਂ ਬਣਾਇਆ ਜਾ ਰਿਹਾ। ਇਹ ਕਹਿਣਾ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ। ਤੇ ਉਧਰ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤੰਜ ਕੱਸਿਆ ਕਿ ਤੁਸੀਂ ਤਾਂ ਮੇਰੇ ਐਮਪੀ ਫੰਡ ਦਾ ਪੈਸਾ ਖਾ ਗਏ, ਤੁਹਾਡੇ ਆਪ ਤੁਹਾਡੇ ਵਿਧਾਇਕ ਆਪਦੇ ਨੇ ਜਿਹੜੇ ਉਹ ਜਿਹੜਾ ਮੇਰੇ ਐਮਪੀ ਫੰਡ ਆਇਆ ਉਸ ਨੂੰ ਖਾ ਚੁੱਕੇ ਨੇ। ਇੱਕ ਦੂਜੇ ਤੇ ਫਿਰ ਵੀ ਉਹ ਸ਼ਬਦਾਵਲੀ ਜਿਹੜੇ ਹਮਲੇ ਕਰਦੇ ਨਜ਼ਰ ਆਏ ਨੇ।